Wishav Warta ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਅਸੀਂ ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਦੇ ਵਿੱਚ ਹੋਣ ਜਾ ਰਹੀਆਂ ਚੋਣਾਂ ਬਾਰੇ ਗੱਲ ਕਰਾਂਗੇ। ਚੋਣਾਂ ਦੀ ਨੋਮੀਨੇਸ਼ਨ ਕਦੋਂ ਤੋਂ ਹੋਣ ਜਾ ਰਹੀ ਹੈ, ਇਸ ਚੋਣਾਂ ਦੇ ਵਿੱਚ ਤਫਸੀਲ ਬਾਰੇ ਗੱਲ ਕਰਾਂਗੇ, ਤਫਸੀਲ ਦੇ ਨਾਲ ਗੱਲ ਕਰਾਂਗੇ ਕਿ ਇਹ ਕਿਹੜੀਆਂ ਇਹ ਚੋਣਾਂ ਨੇ। ਸਾਡੇ ਨਾਲ ਇਹਨਾਂ ਚੋਣਾਂ ਬਾਰੇ ਗੱਲਬਾਤ ਕਰਨ ਲਈ wishawarta ਦੇ ਮੈਨੇਜਿੰਗ ਐਡੀਟਰ ਗੁਰਪਨੀਤ ਸਿੰਘ ਸਿੱਧੂ ਜੀ ਜੁੜੇ ਹੋਏ ਨੇ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜਗਦੀਸ਼ ਜੀ। wishawarta ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਇਹ ਕਿਹੜੀਆਂ ਚੋਣਾਂ ਨੇ ਜਿਹੜੀਆਂ ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਦੇ ਵਿੱਚ ਹੋਣ ਜਾ ਰਹੀਆਂ ਨੇ। ਇਹਨਾਂ ਚੋਣਾਂ ਦੇ ਦੁਆਰਾ ਕਿਹੜੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦੀ ਚੋਣ ਹੋਵੇਗੀ ਤੇ ਉਸ ਦਾ ਮਹੱਤਵ ਕੀ ਹੋਵੇਗਾ, ਕਿਹੜੇ-ਕਿਹੜੇ ਜਿਵੇਂ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਨੇ ਜਾਂ ਸਾਡੇ ਇੰਡੀਆ ਦੇ ਵਿੱਚ ਚੋਣਾਂ ਹੁੰਦੀਆਂ ਨੇ, ਉਮੀਦਵਾਰ ਚੁਣੇ ਜਾਂਦੇ ਨੇ, ਇਹ ਕਿਹੜੀਆਂ ਚੋਣਾਂ ਨੇ ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਦੀਆਂ ਤੇ ਕਿਹੜੇ ਉਮੀਦਵਾਰ ਇਹਦੇ ਵਿੱਚ ਚੁਣੇ ਜਾਣਗੇ?
ਜਗਦੀਸ਼ ਜੀ, ਆਸਟ੍ਰੇਲੀਆ ਦੇ ਵਿਕਟੋਰੀਆ ਸਟੇਟ ਦੇ ਵਿੱਚ ਕਾਉਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇਹ ਚੋਣਾਂ 78 ਕਾਉਂਸਲਸ ਦੇ ਵਿੱਚ ਹੋ ਰਹੀਆਂ ਨੇ। ਟੋਟਲ 79 ਕਾਉਂਸਲਸ ਨੇ। ਇੱਕ ਕਾਉਂਸਲ 'ਚ ਹਲੇ ਉਹਨਾਂ ਨੇ ਚੋਣ ਨਹੀਂ ਹੋ ਰਹੀ ਉੱਥੇ ਤੇ 78 ਕਾਉਂਸਲ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਜਿਹਦੇ ਵਿੱਚੋਂ 31 ਦੇ ਕਰੀਬ ਜਿਹੜੀਆਂ ਕਾਉਂਸਲਸ ਨੇ ਉਹ ਮੈਟਰੋ ਸ਼ਹਿਰ ਦੀਆਂ ਕਾਉਂਸਲਸ ਨੇ। ਵਿੱਚੋਂ 31 ਦੇ ਵਿੱਚੋਂ 27 ਸਿਟੀ ਕਾਉਂਸਲਸ ਨੇ, 4 ਸ਼ਾਇਰ ਕਾਉਂਸਲ ਨੇ। ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਸਿਟੀ ਕਾਉਂਸਲਸ ਉਹ ਹੁੰਦੀਆਂ ਜਿੱਥੇ ਪੋਪੂਲੇਸ਼ਨ, ਆਬਾਦੀ ਮਤਲਬ ਕਿ ਮੈਟਰੋ ਦੀ ਜ਼ਿਆਦਾ ਹੋਵੇ ਤੇ ਰੂਰਲ ਏਰੀਆ ਘੱਟ ਹੋਵੇ। ਚਾਰ ਜਿਹੜੀਆਂ ਸ਼ਾਇਰ ਦੀਆਂ ਨੇ ਉਹਨਾਂ ਦੇ ਵਿੱਚ ਕੰਬਾਈਨਡ ਪੋਪੂਲੇਸ਼ਨ ਹੈ, ਇੱਕ ਰੂਰਲ ਵੀ ਹੈ ਤੇ ਅਰਬਨ ਵੀ ਹੈ। ਜੀ ਜਗਦੀਸ਼ ਜੀ।
ਜੀ, ਤੇ ਇਸ ਦੀ ਨੋਮੀਨੇਸ਼ਨ ਬਾਰੇ ਦੱਸੋ, ਕਦੋਂ ਤੋਂ ਇਹਦੀਆਂ ਨੋਮੀਨੇਸ਼ਨਸ ਸ਼ੁਰੂ ਹੋ ਰਹੀਆਂ ਨੇ, ਕੀ ਯੋਗਤਾ ਹੈ ਨੋਮੀਨੇਸ਼ਨ ਕਰਨ ਦੇ ਲਈ, ਉਮੀਦਵਾਰ ਕਿਹੜੀ-ਕਿਹੜੀ ਯੋਗਤਾ ਰੱਖਦੇ ਹੋਣ ਜਿਹੜੇ ਇਸ ਚੋਣਾਂ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਹਿੱਸਾ ਲੈ ਸਕਦੇ ਨੇ?
ਜਗਦੀਸ਼ ਜੀ, ਇਲੈਕਸ਼ਨ ਕਮਿਸ਼ਨ ਦੇ ਅਕੋਰਡਿੰਗ ਜਿਹੜੀਆਂ ਨੋਮੀਨੇਸ਼ਨ ਨੇ ਉਹ 9 ਸਤੰਬਰ ਨੂੰ 9 ਵਜੇ ਸ਼ੁਰੂ ਹੋ ਜਾਣਗੀਆਂ ਤੇ 17 ਸਤੰਬਰ ਨੂੰ ਆਖਰੀ ਡੇਟ ਹੋ, 17 ਸਤੰਬਰ 12 ਵਜੇ ਤੱਕ ਇਹ ਨੋਮੀਨੇਸ਼ਨਾਂ ਫਾਈਲ ਕੀਤੀਆਂ ਜਾਣਗੀਆਂ।
ਜੀ ਜੀ
ਜਿਹੜੀ ਕਿ ਇੱਥੇ ਇੱਕ ਹੋਰ ਦਿਲਚਸਪ ਗੱਲ ਹੈ, ਜਿਹੜੀ ਵੋਟਾਂ ਨੇ ਉਹ ਆਪਾਂ ਜਾ ਕੇ ਵੋਟ ਨਹੀਂ ਪਾਉਂਦੇ, ਇਹ ਵੋਟਾਂ ਘਰੇ ਆਉਂਦੀਆਂ ਨੇ। ਕਾਉਂਸਲ ਦੀਆਂ ਵੋਟਾਂ ਡਾਕ ਰਾਹੀਂ ਘਰੇ ਆਉਂਦੀਆਂ ਨੇ ਤੇ ਲੋਕੀ ਇਮਾਨਦਾਰੀ ਨਾਲ ਆਪਣੀ ਵੋਟ ਨੂੰ ਟਿਕ ਕਰਕੇ ਬੈਲਟ ਪੇਪਰ ਨੂੰ ਜਾਂ ਤਾਂ ਇੱਥੇ ਜਿਹੜੇ ਬੈਲਟ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਨੇ ਉੱਥੇ ਡ੍ਰੌਪ ਕਰ ਦਿੰਦੇ ਨੇ ਜਾਂ ਪੋਸਟ ਆਫਿਸ ਜਾ ਕੇ ਆਪਣੀ ਵੋਟ ਪਾ ਦਿੰਦੇ ਨੇ। ਜਿਹੜਾ ਬੈਲਟ ਪੇਪਰ ਹੈ ਜੀ, ਉਹ 7 ਅਕਤੂਬਰ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਡਾਕ ਰਾਹੀਂ ਆਉਣਾ ਸ਼ੁਰੂ ਹੋ ਜਾਊਗਾ ਤੇ 27 25 ਅਕਤੂਬਰ ਨੂੰ ਇਹ ਵੋਟਾਂ ਕਲੋਜ਼ ਹੋ ਜਾਣਗੀਆਂ।
ਜੀ
ਸੋ 7 ਅਕਤੂਬਰ ਨੂੰ, ਆਪਾਂ ਦੁਬਾਰਾ ਦੁਹਰਾ ਦਿੰਦੇ, 7 ਅਕਤੂਬਰ ਨੂੰ ਬੈਲਟ ਪੇਪਰ ਘਰਾਂ ਚ ਆਉਣੇ ਸ਼ੁਰੂ ਹੋ ਜਾਣਗੇ। 25 ਅਕਤੂਬਰ ਨੂੰ ਸ਼ਾਮ ਨੂੰ 6 ਵਜੇ ਤੱਕ ਲੋਕੀ ਆਪਣੀਆਂ ਵੋਟਾਂ ਭੁਗਤਾ ਕੇ, ਟਿਕ ਕਰਕੇ, ਜਿਹਨੂੰ ਉਹ ਵੋਟ ਪਾਉਣਾ ਚਾਹੁੰਦੇ ਨੇ, ਜਿਹਨੂੰ ਉਹ ਆਪਣਾ ਨੁਮਾਇੰਦਾ ਚੁਣਨਾ ਚਾਹੁੰਦੇ ਨੇ, ਉਹ 'ਤੇ ਟਿਕ ਕਰਕੇ ਉਹ ਆਪਣੇ ਬੈਲਟ ਪੇਪਰ ਪੋਸਟ ਆਫਿਸ ਛੱਡ ਦੇਣਗੇ। ਤੇ 1 ਨਵੰਬਰ ਤੱਕ, ਇੱਕ ਹਫ਼ਤੇ ਦਾ ਟਾਈਮ ਇਲੈਕਸ਼ਨ ਕਮਿਸ਼ਨ ਲੈ ਰਿਹਾ ਵੀ ਸਾਰੀਆਂ ਵੋਟਾਂ ਸਾਡੇ ਕੋਲੇ, ਉਹਨਾਂ ਕੋਲੇ ਪਹੁੰਚ ਜਾਣਗੀਆਂ ਉਹਨੇ ਨੂੰ, ਤੇ ਉਹ 1 ਨਵੰਬਰ ਤੱਕ ਸਾਰੀਆਂ ਵੋਟਾਂ ਇਕੱਠੀਆਂ ਕਰਕੇ 1 ਨਵੰਬਰ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੋਊਗੀ ਤੇ 15 ਨਵੰਬਰ ਨੂੰ ਇਹ ਰਿਜ਼ਲਟ ਆ ਜਾਣਗੇ।
ਜੀ।
15 ਨਵੰਬਰ ਨੂੰ ਸ਼ਾਮ ਤੱਕ ਸਾਰੇ ਰਿਜ਼ਲਟ ਕਲੀਅਰ ਹੋ ਜਾਣਗੇ ਵੀ ਕਿਹੜਾ ਕਿਹੜਾ ਕਾਉਂਸਲਰ ਵਾਰਡ ਵਿੱਚੋਂ ਚੁਣਿਆ ਗਿਆ ਜੀ। ਜੀ ਜਗਦੀਸ਼ ਜੀ।
ਆਸਟ੍ਰੇਲੀਆ ਦੇ ਵਿੱਚ ਸਿਰਫ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਨੇ ਉਹੀ ਡਾਕ ਰਾਹੀਂ ਹੁੰਦੀਆਂ ਨੇ, ਬਾਕੀ ਜਿਹੜੀਆਂ ਚੋਣਾਂ ਨੇ ਉਹ ਵੀ ਡਾਕ ਰਾਹੀਂ ਹੁੰਦੀਆਂ ਨੇ ਜਾਂ ਉਹਦਾ ਕੋਈ ਹੋਰ ਤਰੀਕਾ ਹੈ ਹੋਣ ਦਾ?
ਜਿਹੜੀਆਂ ਸਟੇਟ ਦੀਆਂ ਚੋਣਾਂ ਨੇ, ਐਮਐਲਏ ਦੀਆਂ ਚੋਣਾਂ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਡਾਕ ਰਾਹੀਂ ਨਹੀਂ ਹੁੰਦੀਆਂ, ਉਹ ਜਾ ਕੇ ਜਿਹੜੇ ਬੂਥ ਦੇ ਉੱਤੇ ਜਾ ਕੇ ਭੁਗਤਾਨ ਹੁੰਦਾ ਉਹਦਾ।
ਜੀ।
ਇਕੱਲੀਆਂ ਕੌਂਸਲ ਦੀਆਂ ਚੋਣਾਂ ਨੇ ਜਿਹੜੀਆਂ ਡਾਕ ਰਾਹੀਂ ਹੁੰਦੀਆਂ ਨੇ। 45,18,636 ਦਾ ਜਿਹੜੇ ਬੰਦੇ ਨੇ ਜਿਨ੍ਹਾਂ ਐਨਰੋਲ ਕੀਤਾ ਹੈ ਇਸ ਇਲੈਕਸ਼ਨ ਲਈ ਵਿਕਟੋਰੀਆ ਸ਼ਹਿਰ ਦੇ ਵਿੱਚ। ਸੋ 45 ਲੱਖ ਲੋਕੀ, ਕਰੀਬ 45 ਲੱਖ ਦੇ ਕਰੀਬ ਲੋਕ ਇਸ ਵੋਟ ਨੂੰ ਭੁਗਤਾਨ ਕਰਨਗੇ ਜਿਹੜੇ ਐਨਰੋਲ ਕੀਤਾ, ਜਿਨ੍ਹਾਂ ਨੇ ਵੋਟ ਲਈ।
ਜੀ। ਜੀ, ਆਪਣੇ ਦੇਸ਼ ਦੇ ਵਿੱਚ ਜਿੱਦਾਂ ਵੋਟਾਂ ਦਾ ਜਿਹੜਾ ਮਾਹੌਲ ਆ ਬਿਲਕੁਲ ਇੱਕ ਮੇਲੇ ਦੀ ਤਰ੍ਹਾਂ ਹੁੰਦਾ, ਲੋਕਤੰਤਰ ਦਾ ਮੇਲਾ ਕਿਹਾ ਜਾਂਦਾ ਕਿ ਇੰਡੀਆ ਦੇ ਵਿੱਚ ਲੋਕਤੰਤਰ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਵੋਟਾਂ ਨੂੰ ਲੈ ਕੇ, ਲੋਕਾਂ ਦੇ ਵਿੱਚ ਉਤਸ਼ਾਹ ਕਿਸ ਤਰ੍ਹਾਂ ਦਾ ਹੁੰਦਾ ਹੈ, ਖਾਸ ਤੌਰ ਤੇ ਉਮੀਦਵਾਰਾਂ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਪਾਰਟੀਆਂ ਚੋਣਾਂ ਲੜ ਰਹੀਆਂ ਨੇ, ਇਹ ਵੀ ਦੱਸਿਓ ਕਿਹੜੀਆਂ-ਕਿਹੜੀਆਂ ਪਾਰਟੀਆਂ ਦਾ ਜ਼ੋਰ ਹੈ ਇਸ ਵੇਲੇ ਆਸਟ੍ਰੇਲੀਆ 'ਚ?
ਜੇ ਜਗਦੀਸ਼ ਜੀ, ਬਿਲਕੁਲ ਤੁਹਾਡਾ ਬਹੁਤ ਵਧੀਆ ਸਵਾਲ ਹੈ। ਜੇ ਆਪਾਂ ਦੇਖੀਏ, ਮਾਹੌਲ ਨੂੰ ਲੈ ਕੇ ਦੇਖੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੈਂਡੀਡੇਟ ਆ ਕੇ ਇੱਕ ਡੋਰ ਤੇ ਨੌਕ ਵੀ ਕਰਦਾ ਹੋਊਗਾ, ਦਰਵਾਜ਼ਾ ਵੀ ਖੜਕਾਉਂਦਾ ਹੋਊਗਾ ਵੀ ਭਾਈ ਮੈਨੂੰ ਵੋਟ ਪਾਓ। ਇੱਥੇ ਕਲਚਰ ਇਦਾਂ ਦਾ ਵੀ ਇੱਥੇ ਪਾਰਕ ਦੇ ਵਿੱਚ ਜਿਹੜਾ ਵੀ ਕੈਂਡੀਡੇਟ ਖੜਾ ਹੁੰਦਾ, ਉਹ ਆਪਣੀ ਗੱਲ ਰੱਖਣ ਲਈ ਬਾਰਬੀਕਿਊ ਦਾ ਪ੍ਰਬੰਧ ਕਰਦਾ ਹੈ ਜਾਂ ਉੱਥੇ ਲੋਕਾਂ ਨੂੰ ਜਿਹੜਾ ਲੋਕਲ ਪਾਰਕ ਹੁੰਦਾ ਉਹਦੇ 'ਚ ਇਕੱਠੇ ਕਰਕੇ ਆਪਣੀ ਗੱਲ ਰੱਖਦਾ ਹੈ।
ਜੀ, ਜਿਵੇਂ ਸਾਡੇ ਇੰਡੀਆ ਦੇ ਵਿੱਚ ਤਾਂ ਹੁੰਦਾ ਨਾ ਕਿ ਡੋਰ ਟੂ ਡੋਰ ਕੰਪੇਨਾਂ ਚੱਲਦੀਆਂ ਨੇ, ਘਰੋਂ ਘਰ ਜਾ ਕੇ ਲੋਕੀ ਇੱਕ ਦੂਜੇ ਨੂੰ ਮਿਲਦੇ ਨੇ, ਖਾਸ ਤੌਰ ਤੇ ਉਮੀਦਵਾਰ ਜਾ ਕੇ ਪਰਿਵਾਰਾਂ ਦੇ ਵਿੱਚ ਵੀ ਮਿਲਦੇ ਨੇ, ਹੋਰ ਕਈ ਜਗ੍ਹਾ ਤੇ ਇਕੱਠ ਹੁੰਦਾ, ਕਈ ਤਰ੍ਹਾਂ ਦੇ ਲਾਲਚ ਵੀ ਦਿੱਤੇ ਜਾਂਦੇ ਨੇ। ਆਸਟ੍ਰੇਲੀਆ 'ਚ ਕਿੱਦਾਂ ਦਾ ਮਾਹੌਲ ਹੈ ਕਿ ਲਾਲਚ ਵਗੈਰਾ ਦਿੱਤਾ ਜਾਂਦਾ, ਜਿਵੇਂ ਆਪਣੇ ਇੱਧਰ ਮਾਹੌਲ ਹੁੰਦਾ ਅਕਸਰ ਪਿੰਡਾਂ ਦੀਆਂ ਚੋਣਾਂ ਦੇ ਵਿੱਚ, ਪੰਚਾਇਤੀ ਚੋਣਾਂ 'ਚ ਜਾਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਵੀ ਅਕਸਰ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਲੈ ਦੇ ਕੇ ਵੋਟਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਆਸਟ੍ਰੇਲੀਆ 'ਚ ਇਦਾਂ ਦਾ ਕੁਝ ਹੁੰਦਾ?
ਲਾਲਚ ਤਾਂ ਬਿਲਕੁਲ ਨਹੀਂ ਦਿੱਤਾ ਜਾਂਦਾ ਜਗਦੀਸ਼ ਜੀ, ਪਰ ਇਹ ਹੈ ਵੀ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ, ਦੋਸਤਾਂ ਨੂੰ ਕਿਹਾ ਜ਼ਰੂਰ ਜਾਂਦਾ ਵੀ ਭਾਈ ਸਾਡੇ ਲਈ ਵੋਟ ਸਾਨੂੰ ਜ਼ਰੂਰ ਪਾਇਓ।
ਜੀ।
ਪਰ ਇਦਾਂ ਦੇ ਇਹ ਇੱਥੇ ਜਿਹੜਾ ਪਿਛਲੀਆਂ ਜੇ ਚੋਣਾਂ ਦਾ ਆਪਾਂ ਝਾਤ ਮਾਰੀਏ 2020 ਦੇ ਵਿੱਚ ਜਦੋਂ ਹੋਈਆਂ ਸੀ, ਕਿਉਂਕਿ ਇੱਥੇ 4 ਸਾਲ ਦੀ ਟਰਮ ਹੁੰਦੀ ਹੈ ਜੀ ਕੌਂਸਲ ਚੋਣਾਂ ਦੀ।
ਜੀ
ਜਦੋਂ ਆਪਾਂ ਉਹਦਾ ਡਾਟਾ ਦੇਖਦੇ ਹਾਂ ਤਾਂ ਸਭ ਤੋਂ ਜ਼ਿਆਦਾ ਜਿਹੜੇ ਬੰਦੇ, ਜਿਹੜੇ ਕੈਂਡੀਡੇਟ ਜਿੱਤ ਕੇ ਆਏ ਸੀਗੇ, ਉਹ ਇੰਡੀਪੈਂਡੈਂਟ ਕੈਂਡੀਡੇਟ ਸੀਗੇ ਜੀ। ਲਿਬਰਲ ਪਾਰਟੀ ਤੇ ਲੇਬਰ ਪਾਰਟੀਆਂ ਇੱਥੇ ਦੋ ਪਾਰਟੀਆਂ ਨੇ, ਪਰ ਉਹਨਾਂ ਦੇ ਕੈਂਡੀਡੇਟ ਘੱਟ ਜਿੱਤੇ ਸੀਗੇ, ਇੰਡੀਪੈਂਡੈਂਟ ਕੈਂਡੀਡੇਟ ਪੂਰੇ ਵਿਕਟੋਰੀਆ ਦੇ ਵਿੱਚ ਜ਼ਿਆਦਾ ਜਿੱਤੇ ਸੀਗੇ।
ਜੀ। ਤੇ ਆਪਣੇ ਇੰਡੀਅਨ ਭਾਈਚਾਰੇ ਦਾ ਕੀ ਮਾਹੌਲ ਹੈ? ਪੰਜਾਬੀ ਭਾਈਚਾਰਾ ਕਿੰਨਾ ਕੁ ਇਨਵੋਲਵ ਹੁੰਦਾ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ? ਕੀ ਪੰਜਾਬੀ ਭਾਈਚਾਰੇ ਜਾਂ ਇੰਡੀਅਨ ਸਾਡਾ ਜਿਹੜਾ ਭਾਈਚਾਰਾ ਆਸਟ੍ਰੇਲੀਆ ਦੇ ਵਿੱਚ, ਉਹ ਵੋਟਾਂ ਦੇ ਵਿੱਚ ਹਿੱਸਾ ਲੈਂਦੇ ਨੇ? ਐਜ਼ ਏ ਉਮੀਦਵਾਰ ਕਿੰਨੇ ਕੈਂਡੀਡੇਟ ਖੜੇ ਹੋ ਸਕਦੇ ਨੇ ਪੰਜਾਬੀ ਜਾਂ ਭਾਰਤੀ ਭਾਈਚਾਰੇ ਦੇ ਇਸ ਵਾਰੀ?
ਜਗਦੀਸ਼ ਜੀ, ਇਹਦੇ ਤੇ ਕੋਈ ਲਿਮਿਟ ਨਹੀਂ ਹੈਗੀ ਵੀ ਇੰਨੇ ਹੀ ਬੰਦੇ ਖੜੇ ਹੋਣਗੇ, ਜਿੰਨੇ ਮਰਜ਼ੀ ਖੜੇ ਹੋ ਸਕਦੇ ਨੇ, ਕਿਉਂਕਿ ਇੰਡੀਪੈਂਡੈਂਟ ਕੈਂਡੀਡੇਟ ਤਾਂ ਜਿੰਨੇ ਮਰਜ਼ੀ ਹੋ ਸਕਦੇ ਨੇ। ਪਰ ਪੰਜਾਬੀਆਂ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਕਿਉਂਕਿ ਜੇ ਆਪਾਂ ਆਪਣੇ ਏਰੀਆ ਦੇ ਵਿੱਚ ਜਾਂ ਲੋਕਲ ਏਰੀਆ ਵਿੱਚ ਜਾ ਕੇ ਦੇਖਦੇ ਹਾਂ ਤਾਂ ਜਿਹੜੇ ਵੀ ਬੋਰਡ ਲੱਗੇ ਨੇ ਹਲੇ ਪੰਜਾਬੀਆਂ ਦੇ ਲੱਗੇ ਨੇ।
ਜੀ ਬਿਲਕੁਲ।
ਜਿਵੇਂ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਵੀ ਨੋਮੀਨੇਸ਼ਨਾਂ ਹਲੇ ਫਾਈਲ ਨਹੀਂ ਹੋਈਆਂ ਜਾਂ ਹਲੇ ਸ਼ੁਰੂ ਨਹੀਂ ਹੋਈਆਂ, ਫਿਰ ਵੀ ਉਹਨਾਂ ਨੇ ਚੋਣ ਪ੍ਰਚਾਰ ਆਪਣਾ ਸ਼ੁਰੂ ਕਰਤਾ ਹੈ, ਆਪਣੇ ਭਾਈਚਾਰੇ ਨੂੰ ਇਕੱਠਾ ਕਰਨਾ ਸ਼ੁਰੂ ਕਰਤਾ ਹੈ, ਉਹਨਾਂ ਦੇ ਵਿੱਚ ਜਾਣਾ ਸ਼ੁਰੂ ਕਰਤਾ ਹੈ, ਉਹਨਾਂ ਦੇ ਵਿੱਚ ਆਪਣੀ ਗੱਲ ਰੱਖਣੀ ਸ਼ੁਰੂ ਕਰਤੀ ਹੈ ਤੇ ਉਹਨਾਂ ਦਾ ਹੀ ਚੋਣਾਂ ਦੇ ਵਿੱਚ ਪ੍ਰਚਾਰ ਸਭ ਤੋਂ ਤੇਜ਼ ਲੱਗ ਰਿਹਾ।
ਜੀ
ਪੰਜਾਬੀਆਂ ਦੀ ਸਭ ਤੋਂ ਤੇਜ਼ ਪ੍ਰਚਾਰ, ਚੋਣ ਪ੍ਰਚਾਰ ਲੱਗ ਰਿਹਾ। ਬਾਕੀਆਂ ਦੇ ਹਲੇ ਕਿਸੇ ਦੇ ਵੀ ਬੋਰਡ ਆਪਾਂ ਨੂੰ ਦੇਖਣ ਨੂੰ ਨਹੀਂ ਮਿਲੇ।
ਜੀ। ਇੱਕ ਗੱਲ ਹੋਰ ਮੈਂ ਤੁਹਾਡੇ ਕੋਲ ਕਨਫਰਮ ਕਰਨੀ ਚਾਹੂੰਗਾ। ਮੈਂ ਕਿਸੇ ਰਿਪੋਰਟ ਪੜ੍ਹ ਰਿਹਾ ਸੀ ਨਿਊਜ਼ਪੇਪਰ ਦੀ, ਉਹਦੇ 'ਚ ਇਹ ਲਿਖਿਆ ਸੀ ਕਿ ਆਸਟ੍ਰੇਲੀਆ ਦੇ ਵਿੱਚ ਜੇ ਤੁਸੀਂ ਵੋਟ ਨਹੀਂ ਪਾਉਂਦੇ ਤੇ ਵੈਲਿਡ ਰੀਜ਼ਨ ਨਹੀਂ ਦਿੰਦੇ ਤਾਂ ਤੁਹਾਨੂੰ ਜੁਰਮਾਨਾ ਵੀ ਲੱਗ ਸਕਦਾ ਵੋਟ ਨਾ ਪਾਉਣ ਦੀ ਇਵਜ਼ ਦੇ ਵਿੱਚ। ਕੀ ਇਹ ਗੱਲ ਸੱਚ ਹੈ?
ਬਿਲਕੁਲ ਸੱਚ ਹੈ ਜੀ। ਵੋਟ ਨਾ ਪਾਉਣਾ ਤਾਂ ਤੁਹਾਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਂਦਾ, ਤੁਹਾਡੇ ਘਰੇ ਡਾਕ ਰਾਹੀਂ ਇੱਕ ਲੈਟਰ ਜ਼ਰੂਰ ਆਉਂਦੀ ਹੈ ਜਿਹਦੇ ਵਿੱਚ ਕਿਹਾ ਜਾਂਦਾ ਵੀ ਸਾਨੂੰ ਰੀਜ਼ਨ ਦੱਸਿਆ ਜਾਵੇ ਵੀ ਤੁਸੀਂ ਵੋਟ ਕਿਉਂ ਨਹੀਂ ਪਾਈ। ਜੇ ਉਹ ਰੀਜ਼ਨ ਉਸ ਦੇ ਹਿਸਾਬ ਨਾਲ ਵੈਲਿਡ ਹੈ ਤਾਂ ਫਿਰ ਉਹ ਵੋਟ ਉਹ ਤੁਹਾਨੂੰ ਫਾਈਨ ਨਹੀਂ ਲਾਉਂਦੇ।
ਜੀ
ਜੇ ਉਹ ਰੀਜ਼ਨ ਉਹਨਾਂ ਹਿਸਾਬ ਨਾਲ ਨਹੀਂ ਵੈਲਿਡ ਤਾਂ $99 ਦਾ ਫਾਈਨ ਤੁਹਾਨੂੰ ਪੇ ਕਰਨਾ ਪੈਂਦਾ, ਜਿਹੜਾ ਜੁਰਮਾਨਾ ਤੁਹਾਨੂੰ ਪੇ ਕਰਨਾ ਪੈਂਦਾ ਵੀ ਤੁਸੀਂ ਵੋਟ ਪਾਉਣ ਕਿਉਂ ਨਹੀਂ ਆਏ।
ਜੀ ਜੀ ਜੀ। ਜਿਵੇਂ ਆਪਣੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਇਸ਼ੂ ਹੁੰਦੇ ਨੇ ਚੋਣਾਂ ਦੇ ਵਿੱਚ, ਖਾਸ ਤੌਰ ਤੇ ਗਲੀਆਂ ਨਾਲੀਆਂ ਪੱਕੀਆਂ ਕਰਾਉਣੀਆਂ, ਸੀਵਰੇਜ ਦਾ ਇਸ਼ੂ ਹੁੰਦਾ। ਆਸਟ੍ਰੇਲੀਆ ਕਿਉਂਕਿ ਇੱਕ ਡਿਵੈਲਪਡ ਕੰਟਰੀ ਹੈ, ਇੱਥੇ ਕਿਸ ਕਿਸਮ ਦੇ ਇਸ਼ੂ ਹੁੰਦੇ ਨੇ ਚੋਣਾਂ ਦੇ ਵਿੱਚ, ਖਾਸ ਤੌਰ ਤੇ ਨਗਰ ਕੌਂਸਲ ਦੀਆਂ ਚੋਣਾਂ ਜਿਹੜੀਆਂ ਹੁਣ ਹੋ ਰਹੀਆਂ ਨੇ, ਕਿੱਦਾਂ ਦੇ ਇਸ਼ੂ ਨੂੰ ਲੈ ਕੇ ਜਿਹੜੀਆਂ ਚੋਣਾਂ ਲੜੀਆਂ ਜਾ ਰਹੀਆਂ ਨੇ ਇਸ ਵਾਰੀ?
ਜਗਦੀਸ਼ ਜੀ, ਇੱਥੇ ਜ਼ਿਆਦਾਤਰ ਮੁੱਦੇ ਹੁੰਦੇ ਨੇ ਪਾਰਕਾਂ ਦੇ ਮੁੱਦੇ ਹੋ ਗਏ, ਰਬਿਸ਼ ਕਲੈਕਸ਼ਨ ਦੇ ਮੁੱਦੇ ਹੋ ਗਏ ਤੇ ਡਿਵੈਲਪਮੈਂਟ ਦੇ ਮੁੱਦੇ ਹੋ ਗਏ ਤੇ ਸਭ ਮਤਲਬ ਕਿ ਅਰਬਨ ਡਿਵੈਲਪਮੈਂਟ ਕੀ ਹੋ ਰਹੀ ਹੈ, ਰੂਰਲ ਡਿਵੈਲਪਮੈਂਟ ਕੀ ਹੋ ਰਹੀ ਹੈ, ਇੱਦਾਂ ਦੇ ਮੁੱਦਿਆਂ ਦੇ ਉੱਤੇ ਚੋਣ ਲੜੀ ਜਾਂਦੀ ਹੈ।
ਜੀ
ਇੱਥੇ ਟ੍ਰੇਨ ਸਟੇਸ਼ਨਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਵੀ ਚੋਣ ਲੜੀ ਜਾਂਦੀ ਹੈ ਤੇ ਇਹ ਜ਼ਿਆਦਾਤਰ ਇੱਦਾਂ ਦੇ ਹੀ ਮੁੱਦੇ ਲੋਕ ਆਪਣੇ ਵੋਟਰਾਂ ਦੇ ਮੂਹਰੇ ਰੱਖਦੇ ਨੇ ਤਾਂ ਕਿ ਉਹ ਵੋਟ ਪਾ ਸਕਣ ਉਹਨਾਂ ਨੂੰ।
ਪ੍ਰਚਾਰ ਦੇ ਮਾਧਿਅਮ ਦੀ ਗੱਲ ਕਰਦੇ ਹਾਂ, ਜਿਵੇਂ ਆਪਣੇ ਇੰਡੀਆ ਦੇ ਵਿੱਚ ਘਰੋਂ ਘਰੀ ਜਾ ਕੇ ਪਰਚੇ ਵੀ ਵੰਡੇ ਜਾਂਦੇ ਨੇ, ਟੀਵੀ ਤੇ ਵੀ ਐਡ ਆਉਂਦੀ ਹੈ ਪੋਲੀਟੀਕਲ ਪਾਰਟੀਆਂ ਦੀ। ਆਸਟ੍ਰੇਲੀਆ ਦੇ ਵਿੱਚ ਪ੍ਰਚਾਰ ਕਿੱਦਾਂ ਦਾ ਕੀਤਾ ਜਾਂਦਾ ਹੈ? ਕੈਂਡੀਡੇਟ ਆਪ ਜਿਹੜੇ ਲੋਕ ਨੇ ਉਹਨਾਂ ਨੂੰ ਸੰਪਰਕ ਕਰਦੇ ਨੇ ਜਾਂ ਇੱਥੇ ਇਸ਼ਤਿਹਾਰਬਾਜ਼ੀ ਅਖਬਾਰਾਂ ਵਗੈਰਾ 'ਚ ਵੀ ਆਉਂਦੀ ਹੈ? ਕਿਸ ਤਰ੍ਹਾਂ ਦਾ ਪ੍ਰਚਾਰ ਹੁੰਦਾ ਹੈ ਇੱਥੇ?
ਅਖਬਾਰਾਂ 'ਚ ਇਸ਼ਤਿਹਾਰਬਾਜ਼ੀ, ਜਗਦੀਸ਼ ਜੀ, ਬਹੁਤ ਘੱਟ ਹੁੰਦੀ ਹੈ, ਪਰ ਪੈਨਫਲੇਟਸ ਲੋਕਾਂ ਦੇ ਘਰਾਂ ਦੇ ਵਿੱਚ ਜ਼ਰੂਰ ਸੁੱਟੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਫੈਮਿਲੀਅਰ ਕਰਾਇਆ ਜਾਵੇ, ਜਾਣੂ ਕਰਵਾਇਆ ਜਾਵੇ ਲੋਕਾਂ ਨਾਲ ਵੀ ਇਹ ਸਾਡੇ ਕੈਂਡੀਡੇਟ ਨੇ। ਤੇ ਬਾਕੀ ਇਸ਼ਤਿਹਾਰ ਬਹੁਤ ਹੀ ਮਿਨੀਮਮ ਦੇਖਣ ਨੂੰ ਮਿਲਦੇ ਨੇ। ਬੋਰਡ ਜ਼ਰੂਰ ਦੇਖਣ ਨੂੰ ਮਿਲਦੇ ਨੇ। ਜਦੋਂ ਆਪਾਂ ਘਰੋਂ ਬਾਹਰ ਨਿਕਲਦੇ ਹਾਂ, ਤੁਹਾਨੂੰ ਪਾਰਕਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਬਾਹਰ ਬੋਰਡ ਲੱਗੇ ਜ਼ਰੂਰ ਦੇਖਣਗੇ, ਪਰ ਇਸ ਤੋਂ ਜ਼ਿਆਦਾ ਇਸ਼ਤਿਹਾਰਬਾਜ਼ੀ ਨਹੀਂ ਦੇਖਣ ਨੂੰ ਮਿਲਦੀ ਹੈ।
ਜੀ, ਜਿਵੇਂ ਪੰਜਾਬ ਦੇ ਵਿੱਚ ਆਪਾਂ ਖਬਰਾਂ ਸੁਣਦੇ ਹਾਂ ਅਕਸਰ, ਮੈਂ ਪਿੱਛੇ ਜਿਹੇ ਇੱਕ ਰਿਪੋਰਟ ਪੜ੍ਹ ਰਿਹਾ ਸੀ, ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਦੀਆਂ ਵੋਟਾਂ ਦਾ ਖਰਚਾ 25-25 ਲੱਖ ਰੁਪਇਆ ਖਰਚ ਦਿੱਤਾ ਲੋਕਾਂ ਨੇ ਸਰਪੰਚ ਬਣਨ ਦੇ ਲਈ। ਇੱਥੇ ਕੈਂਡੀਡੇਟ ਕਿੰਨਾ ਕੁ ਖਰਚਾ ਕਰ ਸਕਦਾ ਹੈ ਸਰਕਾਰੀ ਤੌਰ ਤੇ, ਤੇ ਉਂਝ ਕਿੰਨਾ ਕੁ ਖਰਚਾ ਹੋ ਜਾਂਦਾ ਹੈ ਤੁਹਾਡੇ ਮੁਤਾਬਕ ਅੰਦਾਜ਼ਾ ਹੋਵੇ, ਕਿੰਨਾ ਕੁ ਖਰਚਾ ਉਮੀਦਵਾਰ ਕਰ ਦਿੰਦੇ ਨੇ ਪ੍ਰਚਾਰ ਦੇ ਉੱਤੇ?
ਇਹਦੀ ਕੋਈ ਲਿਮਿਟ ਨਹੀਂ ਹੈ ਜਗਦੀਸ਼ ਜੀ। ਹਰ ਕੈਂਡੀਡੇਟ ਦਾ ਆਪਣਾ ਵੱਖਰਾ ਚੋਣ ਪ੍ਰਚਾਰ ਦਾ ਢੰਗ ਹੁੰਦਾ ਹੈ, ਹਰ ਕੈਂਡੀਡੇਟ ਦੀ ਆਪਣੀ ਸਮਰੱਥਾ ਹੁੰਦੀ ਹੈ। ਇਹਦੇ ਤੇ ਇਹ ਕਹਿਣਾ ਬਹੁਤ ਮੁਸ਼ਕਿਲ ਹੈ ਵੀ ਇੱਕ ਇੰਨੀ ਲਿਮਿਟ ਦੇ ਹਿਸਾਬ ਨਾਲ ਹੀ ਉਹ ਬੰਦਾ ਪੈਸੇ ਖਰਚਦਾ ਹੈ। ਇਹਦੇ ਮਤਲਬ ਕਿ ਕੋਈ ਫਿਗਰ ਨਹੀਂ ਹੈਗੀ ਹਾਲੇ ਆਈ ਸਾਹਮਣੇ ਵੀ ਇਹ ਇੰਨੇ ਹੀ ਪੈਸੇ ਖਰਚੇ ਜਾ ਸਕਦੇ ਨੇ।
ਜੀ, ਜਿਵੇਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਆਪਣੇ ਇੱਥੇ ਖਬਰਾਂ ਆਉਂਦੀਆਂ ਨੇ ਕਿ ਦੋ ਗਰੁੱਪਾਂ ਦੀ ਆਪਸ ਦੇ ਵਿੱਚ ਝੜਪ ਹੋ ਗਈ, ਲਾਠੀਆਂ ਚੱਲ ਗਈਆਂ, ਤਲਵਾਰਾਂ ਚੱਲ ਗਈਆਂ, ਇੱਥੇ ਵੀ ਉਸ ਕਿਸਮ ਦਾ ਕੁਝ ਹੁੰਦਾ ਹੈ ਜਾਂ ਸ਼ਾਂਤੀ ਨਾਲ ਹੀ ਸਾਰਾ ਨਿਪਟਾਰਾ ਹੋ ਜਾਂਦਾ ਹੈ ਚੋਣਾਂ ਦੇ ਵਿੱਚ?
ਬਹੁਤ ਹੀ ਸ਼ਾਂਤੀ ਨਾਲ ਵੋਟਾਂ ਪੈਂਦੀਆਂ ਜਗਦੀਸ਼ ਜੀ। ਕਈ ਵਾਰ ਤਾਂ ਲੋਕਾਂ ਨੂੰ ਉਹਨਾਂ ਦੇ ਕੈਂਡੀਡੇਟਾਂ ਦੀ ਪੂਰੀ ਡਿਟੇਲ ਹੀ ਨਹੀਂ ਪਤਾ ਹੁੰਦੀ, ਇੰਨੀ ਸ਼ਾਂਤੀ ਨਾਲ ਵੋਟਾਂ ਪੈਂਦੀਆਂ ਨੇ।
ਜੀ
ਪਰ ਇਹ ਜਿਵੇਂ ਆਪਣੇ ਪੰਜਾਬ ਦਾ ਜਿਹੜਾ ਮਾਹੌਲ ਹੈ, ਜਿਵੇਂ ਆਪਣੇ ਢੋਲ ਢਮੱਕਿਆਂ ਨਾਲ, ਹੁੱਲੜਬਾਜ਼ੀ ਨਾਲ ਆਪਣੇ ਵੋਟਾਂ ਲੋਕਾਂ ਦੇ ਘਰਾਂ ਤੱਕ ਜਾ ਕੇ ਵੋਟਾਂ ਪਵਾਉਂਦੇ ਨੇ, ਉੱਦਾਂ ਦਾ ਰੁਝਾਨ ਇੱਥੇ ਦੇਖਣ ਨੂੰ ਬਹੁਤ ਘੱਟ ਮਿਲਦਾ।
ਜੀ ਜੀ
ਇੱਥੇ ਸਿਰਫ ਆਪਣੀ ਗੱਲ ਰੱਖਦੇ ਨੇ ਉਹ ਤੇ ਵੋਟਰਾਂ ਦੇ ਉੱਤੇ ਵਿਸ਼ਵਾਸ ਕਰਦੇ ਨੇ ਵੀ ਉਹ ਸਾਨੂੰ ਆਪਣਾ ਇੱਕ ਚੰਗਾ ਕੈਂਡੀਡੇਟ ਚੁਣਨਗੇ।
ਜੀ। ਸਿੱਧੂ ਸਾਹਿਬ, ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਕਦੋਂ ਤੱਕ ਇਹ ਨੋਮੀਨੇਸ਼ਨਾਂ ਸ਼ੁਰੂ ਹੋਣਗੀਆਂ ਤੇ ਸਾਡੇ ਪੰਜਾਬੀ ਭਾਰਤੀ ਭਾਈਚਾਰੇ ਦੇ ਕਿੰਨੇ ਕੁ ਉਮੀਦਵਾਰ ਇਸ ਵਾਰ ਜਿਹੜੇ ਆ ਉਹ ਹਿੱਸਾ ਲੈ ਸਕਦੇ ਆ ਤੁਹਾਡੇ ਮੁਤਾਬਕ?
ਹਾਲੇ ਇਹਦੇ ਤੇ ਕੋਈ ਡੇਟਾ ਨਹੀਂ ਆਇਆ ਵੀ ਕਿੰਨੇ ਪੰਜਾਬੀ ਖੜੇ ਹੋ ਰਹੇ ਨੇ, ਕਿਉਂਕਿ ਹਾਲੇ ਨੋਮੀਨੇਸ਼ਨਾਂ ਸ਼ੁਰੂ ਨਹੀਂ ਹੋਈਆਂ। ਨੋਮੀਨੇਸ਼ਨਾਂ 9 ਸਤੰਬਰ ਨੂੰ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਉਹ 17 ਸਤੰਬਰ ਨੂੰ ਜਾ ਕੇ ਖਤਮ ਹੋਣਗੀਆਂ।
ਜੀ ਜੀ।
ਆਖਰੀ ਡੇਟ ਨੋਮੀਨੇਸ਼ਨ ਦੀ 17 ਸਤੰਬਰ ਨੂੰ 12 ਵਜੇ ਤੱਕ ਸਾਰੇ ਕਾਗਜ਼ ਭਰੇ ਜਾਣਗੇ।
ਸਿੱਧੂ ਸਾਹਿਬ, ਜਿਵੇਂ ਆਪਣੇ ਪੰਜਾਬ ਦੇ ਵਿੱਚ ਨਗਰ ਕੌਂਸਲ ਦੀਆਂ ਜਦੋਂ ਵੋਟਾਂ ਹੁੰਦੀਆਂ ਨੇ ਤਾਂ ਆਬਾਦੀ ਦੇ ਹਿਸਾਬ ਦੇ ਨਾਲ ਜਿਹੜੀ ਵਾਰਡਾਂ ਦੀ ਜਿਹੜੀ ਆ ਉਹ ਵੰਡ ਹੁੰਦੀ ਹੈ।
ਕਈ ਵਾਰੀ ਦੁਬਾਰਾ ਤੋਂ ਵੀ ਵਾਰਡਬੰਦੀ ਕੀਤੀ ਜਾਂਦੀ ਹੈ ਜਦੋਂ ਆਬਾਦੀ ਵੱਧ ਜਾਂਦੀ ਹੈ ਜਾਂ ਘਟ ਜਾਂਦੀ ਹੈ। ਆਸਟ੍ਰੇਲੀਆ ਦੇ ਵਿੱਚ ਵਾਰਡਬੰਦੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਤੇ ਕਿੰਨੇ ਵਾਰਡਾਂ ਦੇ ਵਿੱਚ ਇਹ ਜਿਹੜੀਆਂ ਚੋਣਾਂ ਨੇ ਉਹ ਹੋ ਰਹੀਆਂ ਨੇ?
ਜਗਦੀਸ਼ ਜੀ, ਇਹ ਜਿਹੜਾ ਸਾਰੀਆਂ ਵਿਕਟੋਰੀਆ ਦੀਆਂ ਕੌਂਸਲ ਦੀਆਂ ਚੋਣਾਂ ਨੇ, ਇਹ 79 ਕਾਉਂਸਲਸ ਨੇ, ਜਿਸ 'ਚ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਵੀ ਇੱਕ ਕਾਉਂਸਲ ਦੇ ਵਿੱਚ ਹਾਲੇ ਇਲੈਕਸ਼ਨ ਨਹੀਂ ਹੋ ਰਹੀ, ਤਾਂ 78 ਕਾਉਂਸਲਸ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਨੇ। ਤੇ ਇਹ ਤਕਰੀਬਨ 467 ਵਾਰਡਾਂ ਦੇ ਵਿੱਚ ਵੰਡਿਆ ਗਿਆ ਕੌਂਸਲ ਏਰੀਆ ਨੂੰ।
ਜੀ ਜੀ
ਤੇ ਇਹ ਜੇ ਆਪਾਂ ਪਾਪੂਲੇਸ਼ਨ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਮੈਲਬਨ ਸਿਟੀ ਕਾਉਂਸਲ ਦੀ ਸਭ ਤੋਂ ਜ਼ਿਆਦਾ ਪਾਪੂਲੇਸ਼ਨ ਵਾਲਾ ਵਾਰਡ ਮੰਨਿਆ ਜਾ ਰਿਹਾ, ਜਿਹੜਾ ਕਿ 70,616 ਦੀ ਆਬਾਦੀ ਉੱਥੇ ਮਤਲਬ ਵੋਟਰ ਐਨਰੋਲ ਹੋਏ ਨੇ, ਜਿਹੜਾ ਕਿ ਸਭ ਤੋਂ ਵੱਡਾ ਇੱਕ ਵਾਰਡ ਮੰਨਿਆ ਜਾ ਰਿਹਾ। ਸਭ ਤੋਂ ਛੋਟਾ ਵਾਰਡ ਹੈ ਪ੍ਰਨੀਜ਼, ਮੈਂ ਜੇ ਪ੍ਰੋਨਾਂਸ ਗਲਤ ਨਾ ਕਰ ਰਿਹਾ ਹੋਵਾਂ, ਉਹ ਪ੍ਰਨੀਜ਼ ਸ਼ਾਇਰ ਕਾਉਂਸਲ ਹੈ, ਜਿਹ 'ਚ ਸਿਰਫ 1091 ਲੋਕ ਹੀ ਐਨਰੋਲ ਹੋਏ ਨੇ ਵੋਟਾਂ ਪਾਉਣ ਲਈ। ਉਹ ਸਭ ਤੋਂ ਛੋਟਾ ਇੱਕ ਵਾਰਡ ਮੰਨਿਆ ਜਾ ਰਿਹਾ।
ਸੋ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਸੀਂ ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ 'ਚ ਹੋਣ ਵਾਲੀਆਂ ਇਹਨਾਂ ਚੋਣਾਂ ਬਾਰੇ ਖਾਸ ਤੌਰ ਤੇ ਜਾਣਕਾਰੀ ਦਿੱਤੀ। ਸੋ ਆਪਾਂ ਅਗਲਾ ਪ੍ਰੋਗਰਾਮ ਵੀ ਜਲਦ ਹੀ ਇਹਨਾਂ ਚੋਣਾਂ ਬਾਰੇ ਕਰਾਂਗੇ, ਜਿਸ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਰਤੀ ਤੇ ਪੰਜਾਬੀ ਭਾਈਚਾਰੇ ਦੇ ਜਿਹੜੇ ਉਮੀਦਵਾਰ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਲੈਣਗੇ, ਉਮੀਦਵਾਰ ਬਣਨਗੇ, ਉਹਨਾਂ ਦੇ ਨਾਲ ਵੀ ਦਰਸ਼ਕਾਂ ਨੂੰ ਰੂਬਰੂ ਕਰਵਾਈਏ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜਗਦੀਸ਼ ਜੀ।